ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜੱਬੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਘਰ ਦੇ ਪਸ਼ੂ ਆ, ਇੱਕ ਵੈੜ ਸੇਲ ਕਰਨੀ ਆ, ਗੱਬਣ ਵੈੜ ਆ ਜੀ ਤੇ ਬਹੁਤ ਹੀ ਸੋਹਣੀ ਵੈੜ, ਉੱਚੇ ਲੰਮੇ ਕੱਦ ਦੀ ਆ, ਚੰਗੀ ਕੁਆਲਿਟੀ ਦੀ ਆ ਤੇ ਸੂਆ ਦੂਜਾ।
ਦੂਜਾ ਸੂਆ।
ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਇਆ ਸਵਾਇਆ ਪਸ਼ੂ ਹੁੰਦਾ ਉਹਨੂੰ ਦੋ ਟਾਈਮ ਚੋ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਹੁੰਦਾ ਜਿਹੜਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਤੇ ਵੈੜ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਰਿਸ਼ਪਾਲ ਸਿੰਘ, ਪਿੰਡ ਜੱਬੋਵਾਲ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂ ਜੀ, ਠੀਕ ਹੈ ਜੀ। ਇੱਕ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ 99150 28821।
ਠੀਕ ਹੈ ਜੀ, ਇੱਕ ਹੀ ਨੰਬਰ ਹੈ ਕਿ ਹੋਰ ਵੀ ਹੈਗਾ ਜੀ?
ਇੱਕ ਹੀ ਨੰਬਰ ਇੱਕ ਹੀ।
ਤੇ ਦੁੱਧ ਦਾ ਕੰਮ ਕਰਦੇ, ਘਰ ਦੇ ਹੀ ਆ ਪਸ਼ੂ ਹਨਾ, ਕੋਈ ਵਪਾਰ ਨਹੀਂ ਕਰਦੇ?
ਇਹ ਘਰ ਦੀ ਵੈੜ ਹੈ, ਨਾ ਕੋਈ ਵਪਾਰ ਨਹੀਂ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਜੀ ਵੈੜ ਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਦਿਨ 10 ਦਿਨ ਲੈ ਸੂਣ ਚ।
ਤੇ ਦਿਨ ਕਿੰਨੇ ਲੈ ਜੂਗੀ ਜੀ ਇਹ? 10 ਦਿਨ ਲੈ ਜੂਗੀ।
ਹਾਂਜੀ,
ਕੱਦ ਕਾਠ ਵੱਲੋਂ ਚੰਗੀ ਉੱਚੀ ਆ। ਆ ਵੇਖੋ ਜੀ, ਬਹੁਤ ਹੀ ਸੋਹਣੀ ਆ, ਕੁਆਲਿਟੀ ਦੀ ਆ। ਥਣ ਬੜਾ ਸੋਹਣਾ ਲੱਗਾ ਜੀ। ਆ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਹੀ ਪਿਆਰਾ ਥਣ ਆ, ਮੁੱਠੀ ਦੀ ਚਵਾ ਵਾਲਾ ਥਣ ਆ, ਵਿਰਲ ਵੀ ਹੈਗੀ ਆ, ਫੇਸ ਕੁਆਲਿਟੀ ਵੀ ਚੰਗੀ ਆ। ਦੁੱਧ ਕਿੰਨਾ ਕੁ ਚਵਾਇਆ ਜੀ ਇਹਨੇ?
ਦੁੱਧ 17 18 ਪਿਛਲੇ ਨੇ ਐਤਕੀ 20 ਪਲੱਸ ਜਾਊ।
ਅੱਛਾ, ਪਹਿਲੇ ਸੂਏ 17-18 ਲੀਟਰ ਚਵਾਇਆ।
ਹਾਂ, ਐਤਕੀ 20 ਪਲੱਸ ਜਾਊ।
ਠੀਕ ਆ, ਹੁਣ ਦੂਜਾ ਸੂਆ 20 ਪਲੱਸ ਚਵਾ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਦ ਕਾਠ ਵੱਲੋਂ ਵੀ ਚੰਗੀ ਆ। ਇਹਨੂੰ ਖੋਲ ਕੇ ਤੋਰੀਏ ਜੀ।
ਆਹ ਕਾਹ ਤੌਰ ਪਰ ਕਰਨ ਕਰਮਾਨੀ ਇੱਕ ਝੁੱਟੇ ਬਾਹਰ ਨਿਕਲਦੇ ਨੇ ਪਸ਼ੂ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਇਹਦਾ, ਕਾਫੀ ਚੰਗਾ ਸੋਹਣਾ ਵਾ, ਕੁਆਲਿਟੀ ਦੀ ਪੂਰੀ ਵਹਿੜ ਆ ਜੀ, ਪੂਰੀ ਵਜਨ ਵਾਲੀ ਆ, ਕੋਈ ਛੋਟੀ ਨਹੀਂ ਗੀ।
ਅੱਗੇ ਕਹਾਂਗੇ ਚੱਲ ਲੈ ਲੈ
ਤੋਰ ਦੋ ਵੀਰ ਜੀ। ਆਹ ਵੇਖੋ ਜੀ, ਕਰੋ ਚੈੱਕ। ਆ ਜਾਓ, ਘੁਮਾ ਲਓ ਭਾਜੀ। ਬਾਕੀ ਦਿਨ 10 ਲੈ ਜੂਗੀ ਤੇ 20 ਪਲੱਸ ਅੰਕਲ ਕਹਿੰਦੇ ਦੁੱਧ ਚਵਾਊਗੀ ਜੀ। ਆਹ ਵੇਖੋ ਜੀ, ਵੇਲ ਵੀ ਕਾਫੀ ਲੰਮੀ ਹੈ ਇਹਦੀ, ਪੂਰੀ ਵਜਨ ਵਾਲੀ
ਤੇ
ਐ। ਹਵਾਨਾ ਬਹੁਤ ਸੋਹਣਾ ਤਿਆਰ ਕਰਨ ਡਈ ਹੈ। ਥਣ ਵੇਖੋ ਜੀ, ਥਣ ਬਹੁਤ ਸੋਹਣਾ ਕੁਆਲਿਟੀ ਦਾ ਲੱਗਾ। ਬਾਕੀ ਜਿੱਡੀ ਹੈਗੀ ਆਪਾਂ ਓਡੀ ਦਿਖਾਈ ਆ। ਕੱਦ ਤੁਸੀਂ ਕੋਲ ਆਓਗੇ ਤੁਹਾਨੂੰ ਹੋਰ ਵੱਡਾ ਦਿਖੂਗਾ ਜੀ। ਠੀਕ ਹੈ ਜੀ, ਐਰਕਾਂ 20 ਪਲੱਸ ਚ ਆ ਜੂਗੀ ਹਨਾ।
ਜਾਓ ਯਾਰ, ਰੇਟ ਪੁੱਛ ਲਓ।
ਠੀਕ ਆ। ਤੇ ਥਣਾਂ ਦਾ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਬਾਤ ਕਰਨੀ, ਜਿਹੜਾ ਮਰਜ਼ੀ ਚੋ ਕੇ ਵੇਖੇ।
ਰੱਸੀ ਪਾ ਕੇ ਚੋਂਦੇ ਰਹੇ ਕਿ ਉਦਾਂ ਹੀ?
ਮੈਂ ਉੱਦਾਂ ਹੀ।
ਠੀਕ ਆ। ਤੇ ਮੁੱਲ ਕਿੰਨਾ ਕਰੋਗੇ ਜੀ ਇਹਦਾ?
ਮੁੱਲ 85 ਆ।
ਤੇ ਛੋੜ ਕਰ ਦੋਗੇ ਮੌਕੇ ਤੇ?
ਹਾਂ, ਉਹ ਵੇਖੋ ਜੋ ਲਾਗੇ ਦਾ ਦੂਰ ਨੇੜੇ ਉਹ ਆਪਾਂ ਮਾਨ ਸਤਿਕਾਰ ਕਰਾਂਗੇ, ਖੁੱਲ੍ਹਾ ਕਰ ਦਿਆਂਗੇ ਜਿੱਦਾਂ ਕੋ ਕਰਦਾ।
ਖੁੱਲਾ ਮਾਣ ਕਰੋਗੇ ਕਿ ਹਿਸਾਬ ਨਾਲ ਹੀ? ਜਿਹਨੂੰ ਪਸੰਦ ਆਵੇ ਫੋਨ ਕਰੇ ਹਨਾ।
ਹਾਂਜੀ, ਫੋਨ ਕਰੇ ਬਸ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ।
ਕਰਨੀ ਕੋਈ ਗੱਲਬਾਤ ਹੋਰ ਜੀ? ਠੀਕ ਹੈ ਜੀ, ਆਪਣੀ ਆ ਕੇ ਤਸੱਲੀ ਕਰ ਲਿਓ। ਬਾਕੀ ਵੈੜ ਬਹੁਤ ਸੋਹਣੀ ਆ, ਸੁਨੱਖੀ ਆ, ਹੈ ਵੀ ਚੰਗੀ ਕੁਆਲਿਟੀ ਦੀ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।